ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਟੋਰੀ ਜਿਹੜੀ ਹੈਗੀ ਆ ਬਾਈ, ਕਿਸੇ ਨੂੰ ਕਰਜ਼ਾ ਦੇਣ ਲੱਗੇ ਹੋ, ਕਿਸੇ ਨੂੰ ਉਧਾਰ ਦੇਣ ਲੱਗੇ ਹੋ, ਉਹ ਤੋਂ ਦੇਣ ਤੋਂ ਪਹਿਲਾਂ ਆਹ ਵੀਡੀਓ ਦੇਖ ਲਿਓ। ਕਹਾਣੀ ਇੱਕ ਐਸੇ ਪਰਿਵਾਰ ਦੀ ਹੈ ਜਿਹੜਾ ਕਿਸੇ ਨੂੰ ਲੋਨ ਦੇ ਦਿੰਦਾ, ਉਧਾਰ ਦੇ ਦਿੰਦਾ। ਉਸ ਤੋਂ ਬਾਅਦ ਉਸ ਪਰਿਵਾਰ ਨਾਲ ਕੀ ਹੋਇਆ, ਇਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੰਦਾ, ਬਹੁਤ ਦੁੱਖ ਦਾ। ਇਹ ਕਹਾਣੀ ਇੱਕ ਐਸੇ ਪਰਿਵਾਰ ਦੀ ਹੈ ਜਿਹਦੇ ਪਰਿਵਾਰ ਦੇ ਵਿੱਚ ਕੁੜੀ ਦੀ ਮੌਤ ਹੁੰਦੀ ਆ। ਸਾਰੇ ਇਹ ਸਮਝ ਲੈਂਦੇ ਆ ਵੀ ਇਹ ਇੱਕ ਆਨਰ ਕਿਲਿੰਗ ਆ, ਵੀ ਸ਼ਾਇਦ ਮਾਂ-ਬਾਪ ਨੇ ਕੁੜੀ ਨੂੰ ਆਪਦੀ ਸ਼ੋਹਰਤ ਲਈ ਜਾਂ ਉਹਦੇ ਲਈ ਮਰਵਾਤਾ, ਵੀ ਕਿਸੇ ਨੇ ਭੱਜ ਗਈ ਹੋਣੀ। ਪਰ ਦੋ ਸਾਲਾਂ ਬਾਅਦ ਜਿਹੜਾ ਸੱਚ ਸਾਹਮਣੇ ਆਉਂਦਾ, ਉਹਦੇ ਨਾਲ ਸਾਰੀ ਦੁਨੀਆ ਹੀ ਕੰਬ ਜਾਂਦੀ ਆ, ਸ਼ਰਮਸ਼ਾਰ ਹੁੰਦੀ ਆ ਇਨਸਾਨੀਅਤ। ਕਹਾਣੀ ਦੋ ਹਜ਼ਾਰ ਸੋਲਾਂ ਦੀ ਹੈ, ਜਿਹਨੂੰ ਕਿ ਵੇਦ ਪ੍ਰਕਾਸ਼ ਹੱਤਿਆਕਾਂਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਹਾਵੜਾ ਨਹਿਰ ਦੇ ਵਿੱਚੋਂ, ਯੂਪੀ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲਦੀ ਹੈ ਸਤਾਰਾਂ ਜੁਲਾਈ ਦੋ ਹਜ਼ਾਰ ਸੋਲਾਂ ਨੂੰ। ਲਾਸ਼ ਕੱਢ ਲਈ ਜਾਂਦੀ ਹੈ। ਸਾਰੇ ਇਹੀ ਸੋਚਦੇ ਵੀ ਆਨਰ ਕਿਲਿੰਗ ਆ ਤੇ ਪਰਿਵਾਰ ਨੇ ਝੂਠੀ ਸ਼ੋਹਰਤ ਲਈ ਮਰਵਾਤਾ ਉਹ ਕੁੜੀ ਨੂੰ। ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਦੋ ਸਾਲਾਂ ਬਾਅਦ ਕਿ ਬਾਕੀ ਪਰਿਵਾਰ ਦੇ ਮੈਂਬਰ ਵੀ ਉਸੇ ਦਿਨ ਹੀ ਮਾਰੇ ਗਏ ਸੀਗੇ। ਸੱਚ ਕਿਹਨੇ ਸਾਹਮਣੇ ਲਿਆਂਦਾ, ਕਿਸ ਬੰਦੇ ਨੇ ਸ਼ੇਖੀ ਮਾਰੀ, ਕਿੱਥੇ ਖੜ੍ਹ ਕੇ ਤੇ ਕਿਵੇਂ ਸੱਚ ਸਾਹਮਣੇ ਆ ਗਿਆ। ਤੇ ਇਹ ਵੀ ਇੱਥੋਂ ਗੱਲ ਸਿੱਖਣ ਨੂੰ ਮਿਲਦਾ ਕਿ ਨਰਕ ਸੁਰਗ ਵੀ ਇੱਥੇ ਹੀ ਨੇ, ਬੰਦਿਆਂ ਨੂੰ ਸਜ਼ਾ ਰੱਬ ਨੇ ਆਪੇ ਦੇ ਦਿੱਤੀ ਸੀਗੀ। ਛੇ ਲੋਕ, ਵੇਦ ਪ੍ਰਕਾਸ਼ ਸਭ ਤੋਂ ਪਹਿਲਾਂ ਘਰ ਦਾ ਮੁਖੀ, ਨੰਬਰ ਦੋ ਤੇ ਉਹਦੀ ਘਰ ਵਾਲੀ ਸਾਧਨਾ, ਨੰਬਰ ਤਿੰਨ ਤੇ ਨੈਣਾ ਜਿਹੜੀ ਕਿ ਬੇਟੀ ਸੀਗੀ, ਨੰਬਰ ਚਾਰ ਤੇ ਬੇਟਾ, ਨੰਬਰ ਪੰਜ ਤੇ ਰਤੇਸ਼ ਕਟਿਆਰ, ਇਸ ਕਹਾਣੀ ਦਾ ਖਲਨਾਇਕ ਅਭਿਸ਼ੇਕ। ਦੋ ਬੰਦੇ ਹੋਰ ਬਾਅਦ 'ਚ ਜਿਹੜੇ ਸ਼ਾਮਲ ਕੀਤੇ ਗਏ ਸੀ, ਮਨੋਜ ਤੇ ਸੋਨੂ। ਸਤਾਰਾਂ ਜੁਲਾਈ ਨੂੰ ਇਹ ਲਾਸ਼ ਮਿਲਦੀ ਆ। ਭੀੜ ਆ ਕੇ ਦੇਖਦੀ ਆ ਕਿ ਇੱਕ ਲਾਸ਼ ਤੈਰ ਰਹੀ ਹੈ ਕੁੜੀ ਦੀ। ਉਹ ਪੁਲਿਸ ਨੂੰ ਫੋਨ ਕਰਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ, ਆ ਕੇ ਦੇਖਦੀ ਹੈ ਕੁੜੀ ਦੀ ਲਾਸ਼ ਹੈ ਤਾਂ ਸਮਝਦੇ ਨੇ ਆਨਰ ਕਿਲਿੰਗ ਆ ਤੇ ਕੁੜੀ ਦੀ ਲਾਸ਼ ਨੂੰ ਚੱਕ ਲਈਦਾ। ਤੇ ਇੱਥੇ ਪੁਲਿਸ ਤਫਤੀਸ਼ ਨਹੀਂ ਪੂਰੀ ਕਰ ਪਾਉਂਦੀ, ਕਿਉਂਕਿ ਕੋਲੇ ਇੱਕ ਸੈਂਟਰੋ ਗੱਡੀ ਖੜ੍ਹੀ ਹੁੰਦੀ ਹੈ। ਗੱਡੀ ਤੋਂ ਦੇਖ ਕੇ, ਉਹਦੇ ਨੰਬਰ ਤੋਂ ਦੇਖ ਕੇ ਲੈਂਦੇ ਵੀ ਵੇਦ ਪ੍ਰਕਾਸ਼ ਜਿਹੜਾ ਕਿ ਇਸ ਇਲਾਕੇ ਦਾ ਇੱਕ ਮਸ਼ਹੂਰ ਬਿਜ਼ਨਸਮੈਨ ਆ, ਜਿਹੜਾ ਇੱਕ ਚੰਗੇ ਪੈਸੇ ਦਾ ਮਾਲਕ ਆ, ਉਸ ਦੀ ਇਹ ਕੁੜੀ ਸੀਗੀ। ਤਾਂ ਉਹਦੇ ਕੋਲੇ ਜਾਇਆ ਜਾਂਦਾ। ਜਦੋਂ ਉਹਦੇ ਕੋਲੇ ਜਾਇਆ ਜਾਂਦਾ ਤਾਂ ਪਰਿਵਾਰ ਕੋਈ ਨਹੀਂ ਹੁੰਦਾ ਘਰੇ, ਸਾਰਾ ਪਰਿਵਾਰ ਮਿਸਿੰਗ ਹੁੰਦਾ। ਉਹ ਕਹਿੰਦੇ ਵੀ ਸ਼ਾਇਦ ਕੁੜੀ ਨੂੰ ਮਾਰ ਕੇ ਆਪ ਭਗੌੜੇ ਹੋ ਗਏ। ਭਾਲ ਹੁੰਦੀ ਆ, ਕਈ ਮਹੀਨੇ ਨਹੀਂ ਮਿਲਦੇ, ਤਾਂ ਉਹ ਤੋਂ ਬਾਅਦ ਕੇਸ ਠੰਡਾ ਕਰਕੇ ਕੇਸ ਬੰਦ ਕਰ ਦਿੱਤਾ ਜਾਂਦਾ, ਕਿਉਂਕਿ ਕੋਈ ਮਿਲਦਾ ਹੀ ਨਹੀਂ। ਸਾਰੇ ਇਹੀ ਸਮਝਦੇ ਨੇ ਵੀ ਕੁੜੀ ਨੂੰ ਪਰਿਵਾਰ ਨੇ ਮਾਰਤਾ ਤੇ ਆਪ ਪਰਿਵਾਰ ਭਗੌੜਾ ਹੋ ਗਿਆ, ਗੱਲ ਖਤਮ। ਬੇਟਾ ਸੂਧਮ ਤੇ ਮਾਂ ਬਾਪ ਦੋਨੇ ਇਹ ਭਗੌੜੇ ਹੋ ਚੁੱਕੇ ਨੇ। ਪਰ ਇੱਥੇ ਗੱਲ ਕੁਝ ਹੋਰ ਨਿਕਲ ਕੇ ਆਉਂਦੀ ਆ। ਜਿਹੜੀ ਕੁੜੀ ਮਰੀ ਸੀਗੀ ਉਹ ਸੀਗੀ ਨੈਣਾ, ਇੱਕੀਆਂ ਸਾਲਾਂ ਦੀ, ਦਿੱਲੀ ਯੂਨੀਵਰਸਿਟੀ ਵਿੱਚ ਪੜ੍ਹੀ।
ਪਰ ਉਸ ਦਾ ਕਤਲ ਹੋ ਗਿਆ ਹੁੰਦਾ। ਦੂਜੇ ਪਾਸੇ ਜਿਨ੍ਹਾਂ ਬੰਦਿਆਂ ਨੇ ਮਾਰਿਆ ਸੀ, ਚਾਰ ਬੰਦੇ ਮਾਰ ਕੇ ਬਿਲਕੁਲ ਸਕੂਨ ਦੀ ਜ਼ਿੰਦਗੀ ਜਿਉਂ ਰਹੇ ਸੀ, ਵਧੀਆ ਖੁਸ਼ੀ-ਖੁਸ਼ੀ, ਹਨਾ। ਪਰ ਕਹਿੰਦੇ ਹੁੰਦੇ ਨੇ ਪਾਪਾਂ ਦਾ ਘੜਾ ਭਰ ਜਾਂਦਾ ਤਾਂ ਕਹਿੰਦੇ ਉਹ ਫੁੱਟਦਾ ਜ਼ਰੂਰ ਆ। ਦੋ ਸਾਲਾਂ ਬਾਅਦ ਕ੍ਰਾਈਮ ਬ੍ਰਾਂਚ ਨੂੰ ਕਿਸੇ ਵੱਲੋਂ ਸ਼ੂਹ ਮਿਲਦੀ ਆ ਕਿ ਕਿਹਦੇ ਵੱਲੋਂ ਮਿਲਦੀ ਆ ਕਿ ਜਿਹੜਾ ਕਤਲ ਹੋਇਆ ਸੀ ਉਹ ਕਿਹਨੇ ਕੀਤਾ ਸੀਗਾ। ਮਨੋਜ ਨਾਂ ਦਾ ਬੰਦਾ ਦਾਰੂ ਪੀ ਕੇ ਕਿਸੇ ਕੋਲ ਸ਼ੇਕੀ ਮਾਰ ਦਿੰਦਾ ਕਿ ਅਸੀਂ ਬਹੁਤ ਬੰਦੇ ਮਾਰੇ ਆ, ਅਸੀਂ ਚਾਰ ਬੰਦੇ ਉਹ ਵੀ ਮਾਰੇ ਆ। ਇਹ ਗੱਲ ਕਿਤੇ ਨਾ ਕਿਤੇ ਦਿੱਲੀ ਬ੍ਰਾਂਚ ਕੋਲੇ ਪਹੁੰਚ ਜਾਂਦੀ ਆ ਤੇ ਉਹ ਦੁਬਾਰੇ ਤਹਿਕੀਕਾਤ ਕਰਦੇ ਆ। ਮਨੋਜ ਤੋਂ ਬਾਅਦ ਅਭਿਸ਼ੇਕ ਗ੍ਰਿਫਤਾਰ ਹੋ ਜਾਂਦਾ। ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਕਿਉਂ ਮਾਰਿਆ? ਤੁਹਾਡੇ ਵੀ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇਹ ਸਵਾਲ ਆ ਰਿਹਾ ਹੋਊਗਾ ਵੀ ਕਿਉਂ ਮਾਰਿਆ ਗਿਆ ਸਾਰਾ ਟੱਬਰ, ਕਿਹੜੀ ਗੱਲ ਕਰਕੇ, ਤਾਂ ਕਹਾਣੀ ਸਾਹਮਣੇ ਆਉਂਦੀ ਆ। ਇੱਥੋਂ ਪਤਾ ਲੱਗਦਾ ਕਿ ਜਿਹੜਾ ਵੇਦ ਵੇਦ ਪ੍ਰਕਾਸ਼ ਸੀਗਾ, ਜਿਹੜਾ ਘਰ ਦਾ ਮਾਲਕ ਸੀਗਾ, ਉਹਦੀ ਮਜਨੂ ਦੇ ਟਿੱਲੇ ਤੇ ਇੱਕ ਦੁਕਾਨ ਸੀ, ਬਹੁਤ ਤਕੜਾ ਬਿਜ਼ਨਸ ਸੀ ਕੱਪੜੇ ਦਾ, ਤੇ ਉੱਥੇ ਇੱਕ ਮੁੰਡਾ ਕੰਮ ਕਰਦਾ ਸੀਗਾ, ਜਿਹੜਾ ਉੱਥੇ ਕੰਮ ਕਰਦਾ ਸੀਗਾ ਦੁਕਾਨ ਤੇ, ਰਤੇਸ਼ ਕਟਿਆਰ। ਦੁਕਾਨ ਤੇ ਕੰਮ ਕਰਦੇ ਕਰਦੇ ਰਤੇਸ਼ ਨੂੰ ਲੱਗਿਆ ਵੀ ਯਾਰ ਮੈਂ ਆਪਦਾ ਬਿਜ਼ਨਸ ਕਰਾਂ, ਐਂ ਤਾਂ ਲੋਟ ਨਹੀਂ ਆਉਣਾ, ਪਰ ਉਹਦੇ ਲਈ ਲੋਨ ਚਾਹੀਦਾ ਸੀਗਾ। ਉਹ ਇਸੇ ਨੂੰ ਕਹਿੰਦਾ ਵੀ ਵੀ ਜੀ ਮੈਨੂੰ ਲੋਨ ਦੇ ਦਿਓ ਵੀ ਮੈਂ ਆਪਦਾ ਕੋਈ ਬਿਜ਼ਨਸ ਸਟਾਰਟ ਕਰਨ ਲੱਗਿਆ। ਉਹ ਕਹਿੰਦਾ ਵੀ ਲੋਨ ਤੈਨੂੰ ਦੇ ਦੂੰ, ਨੌ ਲੱਖ ਰੁਪਏ ਦਾ ਲੋਨ ਆ, ਤੇ ਉਹਦਾ ਉਹਨੇ ਰਤੇਸ਼ ਨੇ ਪਵਾ ਲਿਆ ਅਭਿਸ਼ੇਕ ਗਰੰਟਰ, ਮਤਲਬ ਵੀ ਜੇ ਕੱਲ੍ਹ ਨੂੰ ਲੋਨ ਆਪਾਂ ਕਹਿੰਦਾ ਵੀ ਕੋ ਸਾਈਨਰ ਜਿਵੇਂ ਗੱਡੀਆਂ ਦਾ ਪਵਾਉਂਦੇ ਨੇ, ਅਭਿਸ਼ੇਕ ਗਰੰਟਰ ਪਵਾ ਲਿਆ। ਸਾਰਾ ਕੁਝ ਫਾਈਨਲ ਹੋ ਗਿਆ, ਕਿਸ਼ਤਾਂ ਚਲੋ ਬਿਜ਼ਨਸ ਉਹਨੇ ਵੀ ਸ਼ੁਰੂ ਕਰਤਾ, ਕਿਸ਼ਤਾਂ ਕੁਛ ਮਹੀਨੇ ਦੇਈ ਗਿਆ, ਪਰ ਉਹਦਾ ਬਿਜ਼ਨਸ ਚੱਲਿਆ ਨਹੀਂ। ਹੁਣ ਕਿਸ਼ਤਾਂ ਨਹੀਂ ਦੇ ਪਾ ਰਿਹਾ ਸੀ। ਵੇਦ ਪ੍ਰਕਾਸ਼ ਕਿਸ਼ਤ ਮੰਗਦਾ ਸੀ, ਉਹ ਭੱਜਦਾ ਸੀਗਾ, ਲੜਾਈ ਵੱਧਦੀ ਸੀ। ਜਦੋਂ ਅਭਿਸ਼ੇਕ ਮਨਾ ਕਰ ਗਿਆ ਤਾਂ ਤਾਂ ਉਹਦੇ ਵਾਂਗੂ ਰਤੇਸ਼ ਮਨਾ ਕਰ ਗਿਆ ਤਾਂ ਅਭਿਸ਼ੇਕ ਜਿਹੜਾ ਗਰੰਟਰ ਪਵਾਇਆ ਸੀ ਸੇਮ, ਜਦੋਂ ਮੇਨ ਬੰਦਾ ਲੋਨ ਨਹੀਂ ਭਰਦਾ ਤਾਂ ਕੋ ਸਾਈਨਰ ਨੂੰ ਕਿਹਾ ਜਾਂਦਾ। ਜਦੋਂ ਮੇਨ ਬੰਦਾ ਲੋਨ ਨਹੀਂ ਭਰ ਰਿਹਾ ਸੀ ਤਾਂ ਰਤੇਸ਼ ਨੂੰ ਕੁਛ ਨਹੀਂ ਹੁੰਦਾ ਸੀ, ਤਾਂ ਅਭਿਸ਼ੇਕ ਨੂੰ ਕਿਹਾ ਜਾ ਰਿਹਾ ਸੀ ਕਿ ਭਾਈ ਲੋਨ ਭਰ। ਇਹ ਗੱਲ ਤੋਂ ਰੋਜ਼-ਰੋਜ਼ ਤੰਗ ਆ ਕੇ ਇੱਥੇ ਜਿਹੜਾ ਇਹ ਡਿਸੀਜਨ, ਇੱਥੇ ਜਿਹੜਾ ਪਲਾਨ ਬਣਾਉਂਦੇ ਨੇ ਉਹ ਬਹੁਤ ਦੁਖਦਾਈ। ਇਹ ਸਾਰੇ ਪਰਿਵਾਰ ਨੂੰ ਮਾਰਨ ਦਾ ਪਲਾਨ ਬਣਾਉਂਦੇ ਨੇ ਵੀ ਇਹਦਾ ਪੈਸਾ ਤਾਂ ਨਹੀਂ ਮੋੜ ਸਕਦੇ ਆਪਾਂ, ਇਹਨਾਂ ਨੂੰ ਮਾਰ ਦਿੰਦੇ ਹਾਂ। ਸੋ ਹੁਣ ਕਿਸੇ ਨੂੰ ਉਧਾਰ ਦੇਣ ਤੋਂ ਪਹਿਲਾਂ ਸੋਚ ਲਿਓ। ਜਦੋਂ ਇਹ ਪੈਸੇ ਨਹੀਂ ਮੋੜ ਸਕਦੇ ਹੁੰਦੇ ਤਾਂ ਇਹ ਬੰਦੇ ਪਲਾਨ ਬਣਾਉਂਦੇ ਨੇ ਕਿ ਇਸ ਪਰਿਵਾਰ ਦੇ ਕਲੋਜ਼ ਜਾਇਆ ਜਾਵੇ। ਪਲਾਨ ਦੇ ਤਹਿਤ ਇਹ ਦੋ ਬੰਦੇ ਆਪਦੇ ਪਲਾਨ ਦੇ ਵਿੱਚ ਹੋਰ ਸ਼ਾਮਲ ਕਰਦੇ, ਜਿਨ੍ਹਾਂ ਵਿੱਚੋਂ ਕਿਸ਼ੋਰ ਤੇ ਸੋਨੂ ਨਾਂ ਦਾ ਬੰਦਾ ਸ਼ਾਮਲ ਹੋ ਜਾਂਦਾ। ਬਹਾਨਾ ਇਹ ਲਾਇਆ ਜਾਂਦਾ ਕਿ ਛੋਟੇ ਭਰਾ ਨੂੰ ਡਰਾਈਵਿੰਗ ਦੀਆਂ ਕਲਾਸਾਂ ਦਿੱਤੀਆਂ ਜਾਣ ਤੇ ਇਹਦੇ ਮਕਸਦ ਦੇ ਵਿੱਚ ਇਹ ਪੂਰੇ ਵੀ ਉਤਰਦੇ ਨੇ। ਛੋਟੇ ਭਰਾ ਨੂੰ ਡਰਾਈਵਿੰਗ ਦੀਆਂ ਕਲਾਸਾਂ ਦੇ ਕੇ ਮਤਲਬ ਕਲੋਜ਼ ਆ ਜਾਂਦੇ ਨੇ। ਸਤਾਰਾਂ ਜੁਲਾਈ ਨੂੰ ਦੁਪਹਿਰ ਦਾ ਦਿਨ ਵੇਦ ਪ੍ਰਕਾਸ਼ ਨੂੰ ਇਹ ਕਿਹਾ ਜਾਂਦਾ ਰਤੇਸ਼ ਵੱਲੋਂ ਕਿ ਦੇਖੋ ਜੀ, ਤੁਹਾਡੀ ਗੱਡੀ ਦੇ ਟਾਇਰ ਨਹੀਂ ਸਹੀ ਹੈਗੇ, ਆਪਾਂ ਗੱਡੀ ਦੇ ਟਾਇਰ ਸਹੀ ਕਰਾ ਦਈਏ। ਵੇਦ ਪ੍ਰਕਾਸ਼ ਕਹਿੰਦਾ ਚਲੋ ਮੈਂ ਨਾਲ ਚੱਲਦਾ। ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ। ਰਤੇਸ਼ ਤੇ ਵੇਦ ਪ੍ਰਕਾਸ਼ ਮੂਹਰਲੀਆਂ ਸੀਟਾਂ ਤੇ, ਮਗਰਲੇ ਪਾਸੇ ਲੁੱਕ ਕੇ ਇੱਕ ਬੰਦਾ ਬੈਠਾ ਸੀ। ਕਲੱਚ ਵਾਇਰ ਹੁੰਦੀ ਹੈ ਨਾ, ਮਗਰਲੇ ਪਾਸੇ ਦੀ ਗਲ 'ਚ ਪਾ ਕੇ ਉਦੋਂ ਤੱਕ ਦੱਬ ਕੇ ਰੱਖਦੇ ਜਦੋਂ ਤੱਕ ਵੇਦ ਪ੍ਰਕਾਸ਼ ਤੜਪ ਤੜਪ ਕੇ ਮਰ ਨਹੀਂ ਜਾਂਦਾ। ਜਦੋਂ ਮਰ ਜਾਂਦਾ ਉਹਨੂੰ ਡਿੱਗੀ 'ਚ ਪਾ ਲੈਂਦੇ ਨੇ। ਦੂਜੇ ਨੰਬਰ ਤੇ ਟਰਨ ਆਉਂਦੀ ਆ ਮੁੰਡੇ ਦੀ। ਸੇਮ ਉਹਨੂੰ ਕਹਿੰਦਾ ਵੀ ਟਾਇਰ ਬਦਲਣ ਵਾਲੇ ਆ। ਹੁਣ ਵਿਚਾਰਾ ਛੋਟਾ, ਉਹ ਕਹਿੰਦਾ ਚਲੋ ਚਲੋ ਇਹ ਸੇਮ ਗੱਡੀ 'ਚ ਬਿਠਾ ਕੇ ਸੇਮ ਵਾਇਰ ਸੇਮ ਤਰ੍ਹਾਂ ਦਾ ਕਤਲ ਕੀਤਾ ਜਾਂਦਾ ਦੋਨੇ ਪਿਓ ਪੁੱਤ ਨੂੰ ਗੱਡੀ ਦੇ ਵਿੱਚ। ਤੀਜੇ ਨੰਬਰ ਤੇ ਹੁਣ ਇਹ ਸੋਚਦੇ ਨੇ ਵੀ ਬੁੜੀਆਂ, ਹੁਣ ਤੁਸੀਂ ਸੋਚਦੇ ਬੁੜੀਆਂ, ਇਹ ਕਹਿੰਦੇ ਵੀ ਬੁੜੀਆਂ ਨੂੰ ਪਤਾ ਲੱਗ ਜੂ, ਸਾਰਾ ਟੱਬਰ ਖਤਮ ਕਰਦੇ ਆ। ਘਰ ਦੇ ਵਿੱਚ ਬੁੜੀ ਜਿਹੜੀ ਘਰ ਵਾਲੀ ਹੁੰਦੀ ਉਹਨੂੰ ਕਿਹਾ ਜਾਂਦਾ ਵੀ ਤੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ। ਉਹ ਕਿਤੇ ਹੋਰ ਹੁੰਦੀ ਆ ਬਾਹਰ, ਉਹਨੂੰ ਚੱਕ ਲੈਂਦੇ ਨੇ, ਕਹਿੰਦਾ ਤੇਰੇ ਘਰ ਵਾਲਾ ਐਕਸੀਡੈਂਟ, ਹਸਪਤਾਲ ਜਾਣਾ, ਬਿਠਾ ਲੈਂਦੇ ਆ। ਸੇਮ ਕਲੱਚ ਵਾਇਰ ਗਲ ਦੇ ਵਿੱਚ ਪਾ ਕੇ ਉਹਨੂੰ ਵੀ ਤੜਫਾ ਕੇ ਮਾਰ ਦਿੱਤਾ ਜਾਂਦਾ। ਉਹਦੀ ਲਾਸ਼ ਨੂੰ, ਪਿਓ ਦੀ ਲਾਸ਼ ਨੂੰ, ਮੁੰਡੇ ਦੀ ਲਾਸ਼ ਨੂੰ ਸਕੂਲ ਦੇ ਵਿੱਚ ਰੱਖ ਕੇ ਗੱਡੀ ਲੈ ਕੇ ਜਾਂਦੇ ਨੇ। ਚੌਥੀ ਨੰਬਰ ਦੀ ਨੈਣਾ, ਨੈਣਾ ਨੂੰ ਕਲੱਚ ਵਾਇਰ ਨਾਲ ਤੜਫਾ ਕੇ ਮਾਰਿਆ ਜਾਂਦਾ। ਚਾਰੇ ਜਣਿਆਂ ਨੂੰ ਮਾਰ ਕੇ ਇਹਨਾਂ ਨੂੰ ਸਕੂਲ ਦੇ ਵਿੱਚ ਰੱਖਿਆ ਜਾਂਦਾ ਸਾਰੀ ਰਾਤ ਗੱਡੀ 'ਚ, ਤੇ ਘੱਟੋ ਘੱਟ ਪਰਫਿਊਮ ਦੀ ਇੱਕ ਬੋਤਲ ਇਹਨਾਂ ਤੇ ਛਿੜਕੀ ਜਾਂਦੀ ਆ। ਉਹਨਾਂ ਤੋਂ ਬਾਅਦ ਇਹਨਾਂ ਦੀ ਲਾਸ਼ਾਂ ਨੂੰ ਅਗਲੇ ਦਿਨ ਨਹਿਰ ਦੇ ਵਿੱਚ ਸੁੱਟਿਆ ਜਾਂਦਾ, ਜਿਹਦੀ ਕਿ ਲਾਸ਼ ਸਤਾਰਾਂ ਜੁਲਾਈ ਤੋਂ ਬਾਅਦ ਸਤਾਰਾਂ ਜੁਲਾਈ ਨੂੰ ਇਹ ਕਰਦੇ ਨੇ, ਅਠਾਰਾਂ ਜੁਲਾਈ ਨੂੰ ਜਾ ਕੇ ਇਹ ਲਾਸ਼ ਮਿਲਦੀ ਆ। ਅੱਜ ਤੱਕ ਇਸ ਪਰਿਵਾਰ ਦੀਆਂ ਦੂਜੇ ਦੀਆਂ ਲਾਸ਼ਾਂ ਨਹੀਂ ਮਿਲੀਆਂ। ਉਹ ਕਿੱਥੇ ਗਏ ਕਿੱਥੇ ਨਾ, ਜਗ੍ਹਾ ਵੀ ਦੱਸੀ ਪਰ ਉਹ ਨਹੀਂ ਮਿਲੀਆਂ, ਇਕੱਲੀ ਕੁੜੀ ਦੀ ਲਾਸ਼ ਹੀ ਮਿਲੀ ਆ। ਕਿਹੜੀ ਗੱਲੋਂ ਕਰਕੇ ਕਿ ਇਹਨਾਂ ਨੇ ਲੋਨ ਦੇਣਾ ਸੀਗਾ, ਇਸ ਗੱਲ ਕਰਕੇ ਉਹ ਕਹਿੰਦਾ ਸੀ ਤੇ ਸਾਰਾ ਟੱਬਰ ਹੀ ਮਾਰਤਾ। ਪਰ ਇੱਥੇ ਕਹਿੰਦੇ ਵੀ ਪਰਮਾਤਮਾ ਨਰਕ ਸੁਰਗ ਇੱਥੇ ਦਿਖਾਉਂਦਾ। ਇਹਦੇ ਵਿੱਚੋਂ ਰਤੇਸ਼ ਜਿਹੜਾ ਸੀਗਾ ਉਹਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸਾਈਡ ਕਰਕੇ ਆਪਦੇ ਆਪ ਨੂੰ ਮਾਰ ਲੈਂਦਾ, ਕਿਉਂਕਿ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਬਹੁਤ ਵੱਡਾ ਗੁਨਾਹ ਕੀਤਾ। ਸੋਨੂ, ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਅਭਿਸ਼ੇਕ ਉਹ ਹੁਣ ਇਸ ਟਾਈਮ ਪੁਲਿਸ ਦੇ ਸਾਹਮਣੇ ਬੈਠਾ ਹੁੰਦਾ, ਜਿਹਨੂੰ ਕਿ ਸਜ਼ਾ ਸੁਣਾਈ ਜਾਂਦੀ ਆ। ਇਸ ਟਾਈਮ ਕੇਸ ਕੋਰਟ ਦੇ ਵਿੱਚ ਚੱਲ ਰਿਹਾ। ਪਾਪਾਂ ਦਾ ਘੜਾ ਫੁੱਟ ਗਿਆ ਇੱਥੇ ਹੀ। ਸੋ ਹੁਣ ਤੁਸੀਂ ਦੱਸੋ ਵੀ ਤੁਹਾਡੇ ਕੀ ਥਾਟ ਨੇ ਕਿ ਇਸ ਬੰਦੇ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ ਤੇ ਕੀ ਉਹਨੇ ਗੁਨਾਹ ਕੀਤਾ ਸੀ ਲੋਨ ਦੇ ਕੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਬਲੀਵ ਕਰਨਾ ਬਹੁਤ ਔਖਾ ਕਿਸੇ ਤੇ ਕਿ ਕੋਈ ਕਿਸੇ ਤੇ ਕੀ ਸੋਚਦਾ। ਬੇਸ਼ੱਕ ਵੇਦ ਪ੍ਰਕਾਸ਼ ਨੇ ਪਤਾ ਸੀ ਵੀ ਇਹ ਲੋਨ ਨਹੀਂ ਦੇ ਰਿਹਾ, ਪਰ ਵਿਸ਼ਵਾਸ ਕਰਕੇ ਗੱਡੀ ਚੜ੍ਹ ਗਿਆ ਵੀ ਚਲੋ ਲੜਾਈ ਠੀਕ ਆ, ਇਸ ਕਦਰ ਤੱਕ ਵੀ ਨਹੀਂ ਵਧੀ ਵੀ ਮੈਨੂੰ ਮਾਰ ਹੀ ਦੇਣਗੇ, ਤੇ ਮੈਨੂੰ ਕੀ ਸਾਰੇ ਟੱਬਰ ਨੂੰ ਹੀ ਮਾਰ ਦਿੱਤਾ। ਕਹਾਣੀ ਖਤਮ ਕਰਦੇ ਹਾਂ ਇੱਥੇ ਹੀ, ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਧੰਨਵਾਦ। ਜੇ ਤੁਸੀਂ ਵੀਡੀਓ ਦੇਖੀ ਇੱਥੇ ਤੱਕ, ਸ਼ੇਅਰ ਦਾ ਬਟਨ ਦੱਬ ਦਿਓ, ਮੈਨੂੰ ਉਹਦੇ ਨਾਲ ਹੋਰ ਹੌਸਲਾ ਮਿਲਦਾ, ਮੈਂ ਹੋਰ ਸਟੋਰੀਆਂ ਲੈ ਕੇ ਆਉਣਾ। ਧੰਨਵਾਦ।